ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦ ਮਤੇ ਜੇ ਕੋਆ। ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਿਸੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਭਾਈ ਗੁਰਦਾਸ ਜੀ ਦੇ ਬਚਨਾਂ ਦੇ ਅਨੁਸਾਰ ਆਂਦੇ ਨੇ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਜਦੋਂ ਪ੍ਰਗਟਾਵਾ ਹੋਇਆ, ਇਸ ਧਰਤੀ ਤੇ ਆਏ, ਫਿਰ ਜਿਹੜੀ ਧੁੰਦ ਹੀ ਅਗਿਆਨਤਾ ਵਾਲੀ ਉਹ ਖਤਮ ਹੋ ਗਈ। ਭਾਈ ਗੁਰਦਾਸ ਜੀ ਦੇ ਹੋਰ ਵੀ ਬਚਨ ਨੇ ਬਹੁਤ ਕਿ ਰਾਜੇ ਪਾਪ ਕਮਾਵੰਦੇ, ਉਲਟੀ ਵਾੜ ਖੇਤ ਕੋ ਖਾਏ। ਰਾਜੇ ਜਿਹੜੇ ਹੀ ਉਸ ਸਮੇਂ ਦੇ ਪਾਪ ਕਮਾਉਣ ਵਾਲੇ ਹੀ, ਕਿਉਂਕਿ ਧਰਮ ਦੀਆਂ ਰਾਜਧਾਨੀਆਂ ਮੰਨੀਆਂ ਗਈਆਂ ਨੇ ਜਿਹੜੀਆਂ ਤਿੰਨ, ਉਹਦੇ ਵਿੱਚ ਰਾਜਿਆਂ ਨੂੰ ਵੀ ਇੱਕ ਰਾਜਧਾਨੀ ਮੰਨਿਆ ਗਿਆ ਹੈ। ਭਈ ਧਰਮ ਨੂੰ ਚਲਾਉਣ ਵਾਸਤੇ ਜੇ ਰਾਜੇ ਅੱਗੇ ਆਉਣ ਤੇ ਜਿਹੜੇ ਧਰਮ ਦਾ ਵਾਧਾ ਰਾਜੇ ਕਰਨ, ਉਸ ਧਰਮ ਦਾ ਬਹੁਤਾ ਵਾਧਾ ਹੁੰਦਾ ਹੈ। ਸੋ ਉਸ ਸਮੇਂ ਦੇ ਰਾਜੇ ਬੜੇ ਧਰਮੀ ਹੋ ਗਏ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਦੋਂ ਪ੍ਰਗਟ ਹੋਏ, ਉਹਨਾਂ ਦੇ ਪ੍ਰਗਟ ਹੋਣ ਦੇ ਨਾਲ ਭਾਈ ਜੀ ਆਂਦੇ ਨੇ ਉਹ ਧੁੰਦ ਜਿਹੜੀ ਅਗਿਆਨਤਾ ਵਾਲੀ ਸੀ ਉਹ ਮਿਟ ਗਈ ਤੇ ਫਿਰ ਕੀ ਹੋਇਆ? ਨਾਮ ਦਾ ਪ੍ਰਕਾਸ਼ ਹੋਇਆ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਫਿਰ ਉਹ ਗਿਆਨ ਬਖਸ਼ਿਆ ਮੇਰੇ ਸਤਿਗੁਰੂ ਜੀ ਨੇ। ਮੇਰੇ ਸਤਿਗੁਰੂ ਜੀ ਵਾਸਤੇ ਭਾਈ ਗੁਰਦਾਸ ਜੀ ਆਂਦੇ ਨੇ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਿਸ ਤਰ੍ਹਾਂ ਸੂਰਜ ਨਿਕਲਦਾ ਹੈ ਤੇ ਤਾਰੇ ਜਿਹੜੇ ਉਹ ਲੁਕ ਜਾਂਦੇ ਨੇ, ਉਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਧਰਤੀ ਤੇ ਆਏ, ਉਹ ਜਿਹੜਾ ਹਨੇਰ ਹੀ, ਹਨੇਰ ਰੂਪੀ ਜਿਹੜੇ ਤਾਰੇ ਹੀ ਉਹ ਲੁਕ ਗਏ।
ਸਿੰਘ ਬੁਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਵਾ। ਸਿੰਘ ਸ਼ੇਰ ਜਦੋਂ ਜੰਗਲ ਦੇ ਵਿੱਚ ਬੁੱਕਦਾ ਏ, ਆਵਾਜ਼ ਕਰਦਾ ਏ, ਗਰਜਦਾ ਏ, ਤੇ ਫਿਰ ਜਿਹੜੀ ਮਿਰਗਾਂ ਦੀ ਟੋਲੀ ਹੁੰਦੀ ਆ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਉਸੇ ਹੀ ਤਰ੍ਹਾਂ ਜਿਹੜੇ ਅਧਰਮੀ ਹੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਿਉਂਕਿ ਗੁਰੂ ਦਾ ਅਵਤਾਰ ਜਿਹੜਾ ਏ ਉਹ ਕਿਉਂ ਹੁੰਦਾ ਏ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਂਹਦੇ ਨੇ, ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਜਦੋਂ ਜਦੋਂ ਦੁਸ਼ਟ ਜ਼ਿਆਦਾ ਵੱਧ ਜਾਂਦੇ ਨੇ, ਅਧਰਮ ਜ਼ਿਆਦਾ ਵੱਧਦਾ ਏ, ਉਦੋਂ ਪਰਮੇਸ਼ਰ ਅਵਤਾਰ ਧਾਰ ਕੇ ਆਉਂਦਾ ਏ, ਭਾਵੇਂ ਕਿਸੇ ਰੂਪ ਦੇ ਵਿੱਚ ਵੀ ਆਵੇ। ਕਿਉਂਕਿ ਹਰ ਸਮੇਂ ਦੇ ਵਿੱਚ ਤੂੰ ਰੂਪ ਧਾਰਿਆ ਏ। ਸਤਯੁਗ ਤੇ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੇ ਤੇ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਭਗਤਹ ਜਨ ਦੀਓ। ਕਲਯੁਗ ਪ੍ਰਮਾਣ ਨਾਨਕ ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਇਹ ਗੁਰਬਾਣੀ ਦੇ ਸ਼ਬਦ ਨੇ। ਸੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਇਸ ਕਲਯੁਗ ਦੇ ਰਾਖੇ, ਕਲਯੁਗ ਦੇ ਮਾਲਕ, ਪਹਿਲੀ ਪਾਤਸ਼ਾਹੀ ਮੇਰੇ ਸਾਹਿਬ ਪ੍ਰਗਟ ਹੋਏ। ਤਲਵੰਡੀ ਨਨਕਾਣਾ ਸਾਹਿਬ ਪ੍ਰਗਟ ਹੋਏ ਮੇਰੇ ਸਾਹਿਬ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਆ। ਚੌਦਾਂ ਸੌ ਉਣਹੱਤਰ ਈਸਵੀ ਨੂੰ ਮੇਰੇ ਸਾਹਿਬਾਂ ਦਾ ਪ੍ਰਕਾਸ਼ ਹੋਇਆ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ, ਪਿਤਾ ਬਾਬਾ ਕਲਿਆਣ ਚੰਦ ਜੀ। ਮੇਰੇ ਸਤਿਗੁਰੂ ਜੀ ਜਿਸ ਦਿਨ ਆਏ ਉਸ ਦਿਨ ਫੁੱਲਾਂ ਦੇ ਵਿੱਚ ਮਹਿਕਾਂ ਆ ਗਈਆਂ। ਮੇਰੇ ਗੁਰੂ ਜੀ ਜਿਸ ਦਿਨ ਪ੍ਰਗਟ ਹੋਏ, ਮੇਰੇ ਸਤਿਗੁਰੂ ਜੀ ਦੇ ਬਚਨ ਆਉਂਦੇ ਨੇ ਗੁਰਬਾਣੀ ਦੇ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਉਹ ਜੀਵ ਜੰਤੂ ਉੱਥੋਂ ਦੇ ਰਹਿਣ ਵਾਲੇ ਧੰਨ ਹੋ ਗਏ ਜਿਨ੍ਹਾਂ ਨੂੰ ਮੇਰੇ ਸਤਿਗੁਰੂ ਜੀ ਦਾ ਦਰਸ਼ਨ ਹੋਇਆ। ਉਹ ਧਰਤੀ ਹਰੀ ਭਰੀ ਹੋ ਗਈ ਜਿੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਮੇਰੇ ਸਾਹਿਬਾਂ ਦਾ ਪ੍ਰਕਾਸ਼ ਹੋਇਆ। ਮੇਰੇ ਸਤਿਗੁਰੂ ਜੀ ਦੇ ਵਾਸਤੇ ਭਾਈ ਗੁਰਦਾਸ ਜੀ ਇਹ ਬਚਨ ਅੱਗੇ ਕਰਦੇ ਨੇ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਵਾ, ਉਹ ਥਾਂ ਪੂਜਣ ਵਾਲਾ ਬਣ ਗਿਆ ਜਿੱਥੇ ਮੇਰੇ ਗੁਰੂ ਜੀ ਦੇ ਚਰਨ ਪਏ ਨੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮੇਰੇ ਸਾਹਿਬ ਪ੍ਰਕਾਸ਼ ਹੋਇਆ ਤੇ ਸਭ ਫੁੱਲਾਂ ਦੇ ਵਿੱਚ ਮਹਿਕਾਂ ਆ ਗਈਆਂ, ਧਰਤੀ ਹਰੀ ਭਰੀ ਹੋ ਗਈ। ਤੇ ਮੇਰੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ, ਮਾਤਾ ਤ੍ਰਿਪਤਾ ਜੀ, ਜਿਨ੍ਹਾਂ ਦੇ ਘਰ ਪ੍ਰਕਾਸ਼ ਹੋਇਆ, ਉਹ ਧੰਨ ਹੋ ਗਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਉਹ ਜਨਨੀ ਧੰਨ ਹੋ ਗਈ ਜਿਹਦੀ ਕੁੱਖ ਤੋਂ ਮੇਰੇ ਗੁਰੂ ਜੀ ਨੇ ਅਵਤਾਰ ਧਾਰਿਆ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਇਹ ਸਾਰਾ ਹਵਾਲਾ ਜਿਹੜਾ ਏ ਪ੍ਰਕਾਸ਼ ਦਾ, ਇਹ ਸਾਨੂੰ ਕਿੱਥੋਂ ਮਿਲਿਆ? ਇਸ ਤੋਂ ਅੱਗੇ ਆਪਾਂ ਕਥਾ ਤੋਰਾਂਗੇ, ਪਰ ਇੱਥੇ ਕੁ ਆਪਾਂ ਇਹ ਥੋੜ੍ਹਾ ਜਿਹਾ ਵੇਰਵਾ ਕਰ ਲਈਏ ਭਈ ਇਹ ਉਹਨਾਂ ਦਾ ਇਤਿਹਾਸ, ਇਹ ਪ੍ਰਕਾਸ਼ ਸਾਨੂੰ ਕਿੱਥੋਂ ਮਿਲਿਆ। ਇਹ ਮਿਲਿਆ ਭਾਈ ਬਾਲਾ ਜੀ ਦੀ ਜਿਹੜੀ ਜਨਮ ਸਾਖੀ, ਜਿਹੜਾ ਸਭ ਤੋਂ ਪਹਿਲਾ ਗ੍ਰੰਥ ਸਾਡਾ ਸਿੱਖਾਂ ਦਾ ਏ, ਉਹ ਭਾਈ ਬਾਲਾ ਜੀ ਦੀ ਜਨਮ ਸਾਖੀ ਆ। ਉਹ ਜਨਮ ਸਾਖੀ ਕਿਹਨਾਂ ਨੇ ਲਿਖਵਾਈ? ਉਹ ਜਨਮ ਸਾਖੀ ਮੇਰੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਖਡੂਰ ਸਾਹਿਬ ਰਹਿੰਦਿਆਂ ਲਿਖਵਾਈ, ਕਿਉਂਕਿ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇਹ ਦਾ ਓਹਲਾ ਕਰ ਗਏ ਤੇ ਉਸ ਤੋਂ ਪਹਿਲਾਂ ਹੀ ਗੁਰੂ ਅੰਗਦ ਦੇਵ ਜੀ ਖਡੂਰ ਚਲੇ ਗਏ ਹੁਕਮ ਅਨੁਸਾਰ। ਤੇ ਜਦੋਂ ਬਾਬਾ ਬੁੱਢਾ ਜੀ ਉੱਥੇ ਜਾ ਕੇ ਅਰਜ਼ ਬੇਨਤੀ ਕੀਤੀ ਭਈ ਸਾਧ ਸੰਗਤ ਨੂੰ ਦਰਸ਼ਨ ਦਿਓ, ਫਿਰ ਮਨ ਪਰੇਸ਼ਾਨ ਰਹਿੰਦਾ ਸੀ, ਬੇਆਰਾਮ ਰਹਿੰਦਾ ਸੀ ਭਈ ਮੇਰੇ ਗੁਰੂ ਜੀ ਦੇ ਦਰਸ਼ਨ ਹੋਣ। ਹੁਣ ਗੁਰੂ ਜੀ ਦੇਹ ਕਰਕੇ ਤੇ ਨਹੀਂ ਹੀ ਰਹੇ। ਤੇ ਫਿਰ ਮੇਰੇ ਗੁਰੂ ਜੀ ਨੇ ਇਹ ਬਚਨ ਕੀਤਾ, ਗੁਰੂ ਅੰਗਦ ਦੇਵ ਜੀ ਨੇ, ਕੋਈ ਐਸਾ ਹੋਵੇ ਜਿਹਨੇ ਮੇਰੇ ਗੁਰੂ ਜੀ ਦੀ ਸੰਗਤ ਕੀਤੀ ਆ, ਉਹ ਮੈਨੂੰ ਗੁਰੂ ਸਾਹਿਬਾਂ ਦੇ ਬਚਨ ਸੁਣਾਵੇ ਤੇ ਮੇਰਾ ਮਨ ਤਾਂ ਰਾਜੀ ਰਹਿੰਦਾ ਏ, ਮੈਂ ਉਹਨਾਂ ਦੇ ਬਚਨ ਸੁਣਨ ਤੋਂ ਬਿਨਾਂ ਨਹੀਂ ਰਹਿ ਸਕਦਾ। ਉਸ ਸਮੇਂ ਫਿਰ ਇਤਿਹਾਸ ਦੇ ਵਿੱਚ ਇਹ ਆਉਂਦਾ ਏ, ਭਾਈ ਬਾਲਾ ਜੀ ਜਿਹੜੇ ਤਲਵੰਡੀ ਰਹਿਣ ਵਾਲੇ ਸੀ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਸੰਗਤ ਕੀਤੀ ਸੀ, ਕਿਉਂਕਿ ਮਰਦਾਨਾ ਜੀ ਵੀ ਚੜ੍ਹਾਈ ਕਰ ਗਏ ਸੀ ਤੇ ਭਾਈ ਬਾਲਾ ਜੀ ਘਰ ਚਲੇ ਗਏ ਸੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਰਤਾਰਪੁਰ ਸਾਹਿਬ ਡੇਰਾ ਲਾਇਆ, ਉੱਥੇ ਭਾਈ ਲਹਿਣਾ ਜੀ ਨੇ ਸੇਵਾ ਕੀਤੀ ਤੇ ਭਾਈ ਲਹਿਣਾ ਜੀ ਨੇ ਐਸੀ ਸੱਤ ਬਚਨ ਦੀ ਸੇਵਾ ਨਿਭਾਈ, ਉਹਨਾਂ ਨੂੰ ਗੁਰਗੱਦੀ ਬਖਸ਼ ਦਿੱਤੀ ਮੇਰੇ ਗੁਰੂ ਜੀ ਨੇ। ਕਿਉਂਕਿ ਏਕ ਜੋਤ ਹਰ ਰੂਪ ਗੁਰੂ ਨਾਨਕ ਕਹਾਇਓ, ਤਾ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਇਹ ਭੱਟ ਆਂਦੇ ਨੇ। ਇਸੇ ਤਰ੍ਹਾਂ ਜਦੋਂ ਗੁਰੂ ਅੰਗਦ ਦੇਵ ਜੀ ਵੱਲੋਂ ਹੁਕਮ ਹੋਇਆ ਭਈ ਮੈਨੂੰ ਕੋਈ ਬਚਨ ਸੁਣਾਵੇ, ਤੇ ਫਿਰ ਭਾਈ ਬਾਲਾ ਜੀ ਨੂੰ ਲਿਆਂਦਾ ਗਿਆ। ਕਿਤੇ ਇਹ ਵੀ ਵੇਰਵਾ ਆਉਂਦਾ ਏ ਕਿ ਜਦੋਂ ਗੁਰੂ ਜੀ ਨੇ ਯਾਦ ਕੀਤਾ ਤੇ ਭਾਈ ਬਾਲਾ ਜੀ ਫਿਰ ਆਪਣੇ ਆਪ ਹੀ ਚਲੇ ਗਏ।
ਪਰ ਆਪਾਂ ਪਰ ਇਹ ਵੀ ਮੰਨ ਲਈਏ ਭਈ ਉਹਨਾਂ ਨੂੰ ਜਾ ਕੇ ਹੁਕਮ ਕੀਤਾ ਭਈ ਗੁਰੂ ਜੀ ਯਾਦ ਕਰਦੇ ਨੇ, ਤੇ ਭਾਈ ਬਾਲਾ ਜੀ ਦੇ ਮਨ 'ਚ ਇਹ ਆਈ ਭਈ ਮੈਂ ਦਰਸ਼ਨ ਤੇ ਕਰਾਂ ਭਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਿਹਨਾਂ ਨੂੰ ਗੱਦੀ ਦੇ ਕੇ ਗਏ ਨੇ। ਜਦੋਂ ਫਿਰ ਗਏ ਨੇ, ਕੁਝ ਭੇਟਾ ਲਈ ਆ ਭਈ ਮੈਂ ਜਾ ਕੇ ਦਰਸ਼ਨ ਕਰਨੇ ਨੇ, ਖਡੂਰ ਸਾਹਿਬ ਚਲੇ ਗਏ। ਜਦੋਂ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕੀਤੇ ਤੇ ਫਿਰ ਮਨ ਨੂੰ ਸੁੱਖ ਹੋਇਆ, ਮਨ ਨੂੰ ਸ਼ਾਂਤੀ ਹੋਈ। ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਪੁੱਛਿਆ, ਭਾਈ ਕਿੱਥੋਂ ਆਏ? ਭਾਈ ਬਾਲਾ ਜੀ ਆਖਣ ਲੱਗੇ, ਜੀ ਮੈਂ ਤਲਵੰਡੀ ਤੋਂ ਆਇਆ ਏ। ਆਖਿਆ ਫਿਰ ਗੁਰੂ ਨਾਨਕ ਦੇਵ ਜੀ ਦੀ ਨਗਰੀ ਤੋਂ ਆਇਆ ਏ, ਮੇਰੇ ਗਲ ਲੱਗ ਕੇ ਮਿਲ। ਜਦੋਂ ਗਲ ਲੱਗ ਕੇ ਮਿਲੇ ਤੇ ਫਿਰ ਬੜੀ ਠੰਡ ਪਈ ਆ। ਆਖਿਆ ਏ ਤੂੰ ਮੇਰੇ ਗੁਰੂ ਜੀ ਦੇ ਨਾਲ ਰਿਹਾ ਏ, ਮੇਰੇ ਗੁਰੂ ਜੀ ਦੇ ਬਚਨ ਸੁਣਾ ਮੈਨੂੰ। ਫੇਰ ਗੁਰੂ ਜੀ ਦੇ ਬਚਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਜਦੋਂ ਸੁਣਾਏ ਭਾਈ ਬਾਲਾ ਜੀ ਨੇ, ਤੇ ਫਿਰ ਬੜਾ ਆਨੰਦ ਅੰਦਰ ਬਣਿਆ ਗੁਰੂ ਅੰਗਦ ਦੇਵ ਜੀ ਦੇ। ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਫਿਰ ਜਦੋਂ ਬਚਨ ਸਰਵਣ ਕੀਤੇ, ਆਖਿਆ ਫਿਰ ਉਹਨਾਂ ਦਾ ਬਚਪਨ। ਤੇ ਭਾਈ ਬਾਲਾ ਜੀ ਆਖਣ ਲੱਗੇ, ਉਹਨਾਂ ਦਾ ਬਚਪਨ ਤੇ ਮੈਨੂੰ ਯਾਦ ਨਹੀਂ, ਪਰ ਇਹ ਗੱਲ ਹੈ ਆ ਭਈ ਜੇ ਪਤਾ ਕੀਤਾ ਜਾਵੇ ਤੇ ਉਹਨਾਂ ਦਾ ਬਚਪਨ ਵੀ ਮਿਲ ਸਕਦਾ ਏ। ਆਖਿਆ ਫਿਰ ਕਿਸ ਤਰ੍ਹਾਂ? ਆਖਿਆ ਫਿਰ ਉਹਨਾਂ ਦੇ ਚਾਚਾ ਜੀ, ਕਿਉਂਕਿ ਮਾਤਾ ਪਿਤਾ ਜੀ ਗੁਰੂ ਨਾਨਕ ਦੇਵ ਜੀ ਦੇ ਪਹਿਲਾਂ ਚਲੇ ਗਏ, ਗੁਰੂ ਨਾਨਕ ਦੇਵ ਜੀ ਵੀ ਚਲੇ ਗਏ, ਤੇ ਫਿਰ ਆਖਿਆ ਚਾਚਾ ਜੀ ਉਹਨਾਂ ਦੇ ਹੈ ਨੇ, ਉਹਨਾਂ ਦੇ ਕੋਲੋਂ ਕੋਈ ਪਤਾ ਕੀਤਾ ਜਾ ਸਕਦਾ ਏ। ਜਦੋਂ ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰੂ ਅੰਗ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਭਾਈ ਬਾਲਾ ਜੀ ਨੂੰ ਆਖਿਆ, ਭਾਈ ਮੈਨੂੰ ਉਹਨਾਂ ਦੇ ਜਨਮ ਦੀ ਕਥਾ ਸ਼ੁਰੂ ਕਰਕੇ ਸੁਣਾਓ। ਤੇ ਫਿਰ ਭਾਈ ਬਾਲਾ ਜੀ ਨੇ ਆਖਿਆ ਏ ਭਈ ਮੈਨੂੰ ਤੇ ਉਹ ਬਚਪਨ ਯਾਦ ਨਹੀਂ, ਪਰ ਹੋ ਸਕਦਾ ਏ ਕੋਈ ਚੀਜ਼ਾਂ ਉੱਥੋਂ ਪਿੰਡੋਂ ਮਿਲ ਜਾਣ। ਤੇ ਆਖਿਆ ਫਿਰ ਕੌਣ, ਕਿਹਦੇ ਕੋਲੋਂ? ਆਖਿਆ ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਾਚਾ ਜੀ ਨੇ, ਚਾਚਾ ਲਾਲੂ ਜੀ, ਲਾਲ ਚੰਦ ਜੀ, ਜਿਨ੍ਹਾਂ ਦੀ ਉਮਰ ਤਕਰੀਬਨ ਤਕਰੀਬਨ ਕੋਈ ਸੌ ਸਾਲ ਤੋਂ ਥੋੜ੍ਹਾ ਜਿਹਾ ਉੱਪਰ ਜਾਂ ਸੌ ਸਾਲ ਦੇ ਕਰੀਬ ਮੰਨੀ ਜਾਂਦੀ ਆ। ਸੋ ਗੁਰੂ ਅੰਗਦ ਦੇਵ ਜੀ ਪਾਸੋਂ ਹੁਕਮ ਹੋਇਆ ਫਿਰ ਉਹਨਾਂ ਦੀ ਜਨਮ ਪੱਤਰੀ ਜੇ ਹੈ ਆ ਤੇ ਫਿਰ ਭਾਈ ਬਾਲਾ ਜੀ ਤੁਸੀਂ ਲਿਆਓ। ਤੇ ਫਿਰ ਜਦੋਂ ਭਾਈ ਬਾਲਾ ਜੀ ਨੇ ਅਰਜ਼ ਕੀਤੀ, ਜੀ ਕੋਈ ਸਿੱਖ ਮੇਰੇ ਨਾਲ ਘੱਲ ਦਿਓ, ਕੋਈ ਜਿਹੜਾ ਜਾਵੇ।
ਤੇ ਫਿਰ ਇਹ ਆਉਂਦਾ ਹੈ ਸੂਰਜ ਪ੍ਰਕਾਸ਼ ਦੀ ਕਥਾ। ਸੂਰਜ ਪ੍ਰਕਾਸ਼ ਦੇ ਕਰਤਾ ਭਾਈ ਸੰਤੋਖ ਸਿੰਘ ਜੀ ਫਿਰ ਇਹ ਬਚਨ ਕਰਦੇ ਨੇ, ਆਂਦੇ ਨੇ ਫਿਰ ਲਾਲਾ ਪੰਨੂ ਸਿੱਖ ਸਦਾਇਆ, ਸ੍ਰੀ ਮੁਖ ਤੇ ਇਵ ਵਾਕ ਅਲਾਇਆ। ਗੁਰ ਸਿੱਖੀ ਤੁਮ ਮਹਿ ਅਧਿਕਾਈ, ਜਿਵ ਸਾਵਨ ਸਰਤਾ ਬਹੁ ਬਹੁਤਾਈ। ਲਾਲਾ ਪੰਨੂ ਨਾਮ ਦਾ ਇੱਕ ਸਿੱਖ ਬੈਠਾ ਸੀ ਸਾਧ ਸੰਗਤ ਦੇ ਵਿੱਚ। ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸੱਦਿਆ ਏ, ਉਹ ਅੱਗੇ ਗਿਆ ਏ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਸਿਰ ਨਿਵਾ ਕੇ। ਗੁਰੂ ਅੰਗਦ ਦੇਵ ਜੀ ਨੇ ਫਿਰ ਹੁਕਮ ਕੀਤਾ ਏ, ਲਾਲਾ ਪੰਨੂ ਜਾ, ਮੈਨੂੰ ਤੇਰੇ ਅੰਦਰ ਸਿੱਖੀ ਨਜ਼ਰ ਆਉਂਦੀ ਆ, ਮੈਨੂੰ ਤੇਰੇ ਅੰਦਰ ਬੜਾ ਪਿਆਰ ਨਜ਼ਰ ਆਉਂਦਾ ਏ, ਜਾ ਭਾਈ ਬਾਲਾ ਜੀ ਦੇ ਨਾਲ ਮੇਰੇ ਗੁਰੂ ਜੀ ਦੀ ਜਨਮ ਪੱਤਰੀ ਜਾ ਕੇ ਲੱਭ ਕੇ ਲਿਆਓ। ਤੇ ਫਿਰ ਬਾਲੇ ਸੰਗ ਜਏ ਤਹਾਂ ਜਹ ਜਨਮਿਓ ਮਮ ਨਾਥ। ਭਾਈ ਬਾਲਾ ਜੀ ਦੇ ਸੰਗ ਸਾਥ ਚਲਿਆ ਜਾ। ਕਿੱਥੇ ਚਲਿਆ ਜਾ? ਜਿੱਥੇ ਮੇਰੇ ਸਤਿਗੁਰੂ ਜੀ ਅਕਾਲ ਪੁਰਖ ਮੇਰੇ ਪ੍ਰਗਟ ਹੋਏ ਸੀ ਨਾ, ਉਹ ਜਗ੍ਹਾ ਤੇ, ਉਹ ਧਰਤੀ ਦੀ ਜਾ ਜਾ ਕੇ ਪਰਕਰਮਾ ਕਰਕੇ ਆ। ਫਿਰ ਉਹ ਲਾਲਾ ਪੰਨੂ ਨੇ ਹੱਥ ਜੋੜਿਆ, ਜੀ ਧੰਨ ਭਾਗ ਮੇਰੇ, ਜਿਹਨੂੰ ਹੁਕਮ ਕੀਤਾ ਏ ਤੁਸੀਂ, ਮੈਂ ਜਾਣਾ ਏ, ਪਰ ਮੇਰੇ ਸਿਰ ਤੇ ਹੱਥ ਰੱਖਿਓ, ਇਹ ਕਾਰਜ ਜਿਹੜਾ ਏ ਉਹ ਸੋਭਨੀਕ ਹੋਵੇ। ਚਲੇ ਗਏ ਨੇ ਜਾ ਕੇ ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਾਚਾ ਜੀ ਲਾਲ ਚੰਦ ਜੀ ਕੋਲ ਚਲੇ ਗਏ ਨੇ। ਉੱਥੇ ਜਾ ਕੇ ਫਿਰ ਭਾਈ ਬਾਲਾ ਜੀ ਪਹਿਲਾਂ ਹਾਲ ਚਾਲ ਪੁੱਛਿਆ ਏ, ਉਹਨਾਂ ਨੇ ਹਾਲ ਚਾਲ ਪੁੱਛਿਆ ਏ ਇੱਕ ਦੂਸਰੇ ਦਾ। ਭਾਈ ਬਾਲਾ ਜੀ ਨੇ ਫਿਰ ਆਖਿਆ ਏ, ਮੈਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਜਨਮ ਪੱਤਰੀ ਲੈਣ ਆਇਆ ਏ। ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਾਚਾ ਜੀ ਨੇ ਆਖਿਆ ਏ, ਮੇਰੇ ਕੋਲ ਜਨਮ ਪੱਤਰੀ ਸਾਂਭਣ ਵਾਸਤੇ ਮੈਨੂੰ ਦਿੱਤੀ ਸੀ ਮੇਰੇ ਭਰਾ ਨੇ, ਪਰ ਇੱਕ ਗੱਲ ਆ ਭਈ ਹੁਣ ਮੈਂ ਬਿਰਧ ਹੋ ਗਿਆ ਏ, ਮੈਨੂੰ ਪਤਾ ਨਹੀਂ ਮੈਂ ਕਿੱਥੇ ਰੱਖੀ ਆ, ਸੋ ਮੇਰੇ ਨਾਲ ਹੋ ਕੇ ਆਪ ਲੱਭ ਲਓ। ਜਦੋਂ ਫਿਰ ਲੱਭਣ ਤੁਰ ਪਏ ਨੇ, ਸਾਰੇ ਥਾਵਾਂ ਤੇ ਘਰ ਦੇ ਵਿੱਚ ਫੋਲਿਆ। ਫਿਰ ਪੰਜਵੇਂ ਦਿਨ ਉਹ ਜਨਮ ਪੱਤਰੀ ਮਿਲੀ ਆ, ਜਨਮ ਪੱਤਰੀ ਲੈ ਲਈ ਆ। ਤੇ ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਾਚੇ ਨੇ ਆਖਿਆ ਏ ਲਾਲ ਚੰਦ ਨੇ, ਭਾਈ ਬਾਲਾ ਮੈਨੂੰ ਇਹ ਤੇ ਦੱਸ, ਮੈਨੂੰ ਇਹ ਨਹੀਂ ਪਤਾ ਭਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪਣੀ ਜਗ੍ਹਾ ਤੇ ਕਿਹਨੂੰ ਬਿਠਾਲ ਕੇ ਗਏ ਨੇ, ਇਹ ਦੱਸ ਕਿਸੇ ਸੇਵਾਦਾਰ ਨੂੰ ਬਿਠਾਇਆ ਏ ਜਾਂ ਫਿਰ ਆਪਣੇ ਪੁੱਤ ਨੂੰ ਬਿਠਾਇਆ ਏ, ਮੈਨੂੰ ਇਹ ਨਹੀਂ ਪਤਾ। ਤੇ ਫਿਰ ਭਾਈ ਬਾਲਾ ਜੀ ਨੇ ਆਖਿਆ ਏ, ਭਾਈ ਲਹਿਣਾ ਜੀ ਜਿਨ੍ਹਾਂ ਨੇ ਸੇਵਾ ਕੀਤੀ ਆ ਕਰਤਾਰਪੁਰ ਰਹਿੰਦਿਆਂ, ਉਹਨਾਂ ਨੂੰ ਬਿਠਾਲਿਆ ਏ। ਤੇ ਫਿਰ ਚਾਚਾ ਲਾਲ ਚੰਦ ਜੀ ਨੇ ਆਖਿਆ ਏ, ਭਾਈ ਬਾਲਾ, ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਤੇ ਮੇਰਾ ਭਰਾ ਇੱਕ ਸਾਡਾ ਪੁੱਤ ਭਤੀਜਾ ਹੀ ਸਮਝਦੇ ਰਹੇ ਅਸੀਂ ਉਹਨੂੰ, ਅਸੀਂ ਉਹਨੂੰ ਸਿਆਣ ਨਹੀਂ ਸਕੇ ਪੂਰਾ, ਉਹ ਤੇ ਅਕਾਲ ਪੁਰਖ ਹੀ, ਉਹਦਾ ਜੋ ਬਚਨ ਹੀ ਉਹ ਸੱਚ ਨਿਕਲਦਾ ਸੀ। ਉਹ ਧੰਨ ਜੇ ਤੁਸੀਂ ਜਿਨ੍ਹਾਂ ਨੇ ਸੇਵਾ ਨਾਲ ਰਹਿ ਕੇ ਕੀਤੀ ਆ, ਧੰਨ ਆ ਉਹ ਜਿਹਨੇ ਸੇਵਾ ਕਰਕੇ ਇਹ ਪਦਵੀ ਹਾਸਲ ਕੀਤੀ ਆ। ਫਿਰ ਇੱਕ ਮੇਰੇ ਵੱਲੋਂ ਆ ਭੇਟ ਲੈ ਜਾ। ਤੁਰਨ ਲੱਗਿਆਂ ਇੱਕ ਬਚਨ ਕੀਤਾ ਏ, ਆਖਿਆ ਏ, ਮੇਰੇ ਵੱਲੋਂ ਜਾ ਕੇ ਅਰਜ਼ ਕਰੀਂ, ਜੇ ਕਿਤੇ ਸ਼੍ਰੀ ਚੰਦ ਲਖਮੀ ਦਾਸ ਕੁਝ ਮਾੜਾ ਫਿੱਕਾ ਬੋਲਣ ਵੀ ਨਾ, ਤੇ ਤੁਸੀਂ ਵੱਡੇ ਹਿਰਦੇ ਵਾਲੇ ਜੇ, ਤੁਸੀਂ ਅੰਦਰ ਸਮਾ ਲਿਓ, ਤੁਸੀਂ ਇਹ ਗੱਲ ਵੱਲੇ ਧਿਆਨ ਨਾ ਦਿਓ, ਤੁਹਾਨੂੰ ਬਹੁਤ ਉੱਚੀ ਤੇ ਸੁੱਚੀ ਪਦਵੀ ਬਖਸ਼ ਦਿੱਤੀ ਆ ਨਾਨਕ ਨੇ। ਤੇ ਇੱਕ ਗੱਲ ਹੋਰ, ਮੇਰੇ ਕੋਲੋਂ ਪੰਜ ਪੈਸੇ ਤੇ ਨਾਰੀਅਲ ਲੈ ਜਾ, ਉਹਨਾਂ ਦੇ ਦੁਆਲੇ ਦੁਆਲੇ ਪਰਿਕਰਮਾ ਕਰਕੇ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਭੇਟ ਕਰੀਏ, ਮੇਰੇ ਵੱਲੋਂ ਭੇਟਾ। ਭਾਈ ਬਾਲਾ ਜੀ ਫਿਰ ਉਹ ਜਿਹੜਾ ਸਿੱਖ ਨਾਲ ਆਇਆ ਸੀ ਉਹਨੂੰ ਉਹ ਜਨਮ ਪੱਤਰੀ ਫੜਾਤੀ ਆ। ਉਹ ਫਿਰ ਭੇਟਾ ਨਾਲ ਲੈ ਕੇ ਤੇ ਚਲੇ ਗਏ ਨੇ ਫਿਰ ਵਾਪਸ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਕੋਲ। ਤੇ ਜਦੋਂ ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਕੋਲ ਗਏ ਨੇ ਤੇ ਫਿਰ ਜਾ ਕੇ ਉਹ ਭੇਟਾਂ ਰੱਖੀਆਂ ਨੇ ਜਿਹੜੀਆਂ ਚਾਚਾ ਲਾਲ ਚੰਦ ਜੀ ਨੇ ਦਿੱਤੀਆਂ ਸੀ। ਤੇ ਫਿਰ ਉਹ ਜਨਮ ਪੱਤਰੀ ਜਿਹੜੀ ਆ ਉਹ ਬੜੀ ਸਾਂਭ ਕੇ ਬੜੇ ਪਿਆਰ ਦੇ ਨਾਲ ਲਾਲਾ ਪੰਨੂ ਨੇ, ਸਿੱਖ ਨੇ ਫੜ ਕੇ ਖੜੀ ਸੀ। ਉਹ ਫਿਰ ਜਾ ਕੇ ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕੋ ਅਰਜ਼ ਕਰਕੇ ਤੇ ਉਹ ਗੁਰੂ ਅਰਜਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਹੱਥਾਂ ਦੇ ਵਿੱਚ ਜਦੋਂ ਜਨਮ ਪੱਤਰੀ ਉਹ ਦਿੱਤੀ ਆ, ਤੇ ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਬੜੇ ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਪਹਿਲਾਂ ਆਪਣੀਆਂ ਅੱਖਾਂ ਤੇ ਲਾਈ ਆ, ਮੱਥਾ ਟੇਕਿਆ ਏ, ਫਿਰ ਸਿਰ ਤੇ ਰੱਖ ਲਈ ਆ। ਇਹ ਇਹ ਮੇਰੇ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਜਨਮ ਪੱਤਰੀ ਆ, ਮੈਂ ਇਹਨੂੰ ਵੇਖ ਕੇ ਜਿਉ ਲਊਂਗਾ। ਜਦੋਂ ਉਹਨੂੰ ਖੋਲ੍ਹਿਆ ਏ ਜਨਮ ਪੱਤਰੀ ਨੂੰ, ਤੇ ਫਿਰ ਉਹ ਜਨਮ ਪੱਤਰੀ ਜਿਹੜੀ ਆ ਉਹ ਸੰਸਕ੍ਰਿਤ ਦੇ ਵਿੱਚ ਲਿਖੀ ਸੀ, ਤੇ ਜਿਹੜੀ ਭਾਸ਼ਾ ਉੱਥੇ ਜਿੰਨੀ ਸੰਗਤ ਬੈਠੀ ਸੀ ਉਹਨਾਂ ਨੂੰ ਪੜ੍ਹਨੀ ਨਹੀਂ ਸੀ ਆਉਂਦੀ। ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਇਹ ਹੁਕਮ ਕੀਤਾ ਏ, ਭਾਈ ਕੋਈ ਐਸਾ ਹੋਵੇ ਜਿਹੜਾ ਮੈਨੂੰ ਮੇਰੇ ਗੁਰੂ ਜੀ ਦੀ ਜਨਮ ਪੱਤਰੀ ਬਾਰੇ ਦੱਸੇ। ਤੇ ਫਿਰ ਜਦੋਂ ਇਹ ਬਚਨ ਕੀਤਾ ਏ, ਫਿਰ ਕੋਈ ਨਾ ਉੱਥੇ ਉਹ ਪੜ੍ਹਨ ਵਾਲਾ ਹੈ ਹੀ। ਫਿਰ ਇੱਕ ਸੰਗਤ ਦੇ ਵਿੱਚ ਜਿਹੜਾ ਸੂਰਜ ਪ੍ਰਕਾਸ਼ ਦੇ ਵਿੱਚ ਆਂਦੇ ਨੇ, ਭਾਈ ਜੀ ਆਂਦੇ ਨੇ, ਦੋਹਰਾ ਬੋਲ ਕੇ ਆਂਦੇ ਨੇ, ਮਹਿਮਾ ਖਹਿਰਾ ਜੱਟ ਇੱਕ ਕਹਿ ਸ੍ਰੀ ਅੰਗਦ ਪਾਸ, ਪੈੜਾ ਮੋਖਾ ਖੱਤਰੀ ਸੁਲਤਾਨ ਸੁਲਤਾਨਹਿਪੁਰ ਬਾਸ।
ਆਂਦੇ ਨੇ, ਪਾਤਸ਼ਾਹ ਜੀ, ਫਿਰ ਇੱਥੇ ਤੇ ਕਿਸੇ ਨੂੰ ਇਹ ਪਤਾ ਨਹੀਂ, ਫਿਰ ਇੱਕ ਸੁਲਤਾਨਪੁਰ ਲੋਧੀ ਉਹ ਮੇਰੇ ਵੇਖਣ ਦੇ ਵਿੱਚ ਇੱਕ ਹੈ ਆ ਜਿਹਦਾ ਨਾਂ ਪੈੜਾ ਮੋਖਾ ਕਰਕੇ ਆਉਂਦਾ ਏ। ਤੇ ਖਹਿਰੇ ਮਹਿਮਾ ਖਹਿਰੇ ਨੇ ਆਖਿਆ ਆਖਿਆ ਫਿਰ ਜੇ ਮੈਨੂੰ ਹੁਕਮ ਦਿਓ ਤੇ ਮੈਂ ਫਿਰ ਜਾ ਕੇ ਉਹਨੂੰ ਲੈ ਕੇ ਆਵਾਂ, ਉਹਨੂੰ ਉਹਨੂੰ ਸੰਸਕ੍ਰਿਤ ਜਿਹੜੀ ਉਹ ਪੜ੍ਹਨੀ ਆਉਂਦੀ ਆ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਫਿਰ ਹੁਕਮ ਕੀਤਾ ਭਈ ਜਾਓ, ਜਾ ਕੇ ਤੇ ਲਿਆਓ। ਉਹ ਫਿਰ ਮਹਿਮਾ ਖਹਿਰਾ ਜੱਟ ਜਿਹੜਾ ਸੀ ਉਹ ਸੁਲਤਾਨਪੁਰ ਜਾ ਕੇ ਤੇ ਫਿਰ ਪੈੜੇ ਮੋਖੇ ਨੂੰ ਲਿਆਇਆ। ਉਹ ਜਦੋਂ ਆਇਆ, ਮੇਰੇ ਗੁਰੂ ਜੀ ਨੇ ਹੁਕਮ ਕੀਤਾ ਭਈ ਇਹ ਮੈਨੂੰ ਬੋਲ ਕੇ ਦੱਸ ਭਈ ਮੇਰੇ ਗੁਰੂ ਜੀ ਦੀ ਜਨਮ ਪੱਤਰੀ ਦੇ ਵਿੱਚ ਕੀ ਲਿਖਿਆ ਏ। ਉਹਨੇ ਫਿਰ ਉਹਦਾ ਉਲੱਥਾ ਕਰਕੇ ਤੇ ਫਿਰ ਜਦੋਂ ਦੱਸਿਆ ਏ ਗੁਰਮੁਖੀ ਦੇ ਵਿੱਚ, ਤੇ ਉਹ ਸਮੇਂ ਫਿਰ ਮੇਰੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਆਖਿਆ, ਓਏ ਪੈੜਾ ਮੋਖਾ, ਉਹ ਤੂੰ ਧੰਨ ਆ ਜਿਹਨੇ ਮੇਰੇ ਗੁਰੂ ਜੀ ਦੀ ਪੱਤਰੀ ਮੈਨੂੰ ਜਨਮ ਪੱਤਰੀ ਬਾਰੇ ਦੱਸਿਆ ਏ, ਤੂੰ ਧੰਨ ਆ। ਜਾ ਫਿਰ ਸਦਾ ਵਾਸਤੇ ਤੁਹਾਡਾ ਤਿੰਨਾਂ ਜਾਣਿਆਂ ਦਾ ਨਾਂ ਰਹੂਗਾ ਮੇਰੇ ਗੁਰੂ ਜੀ ਦੇ ਘਰ। ਫਿਰ ਜਿਹੜੀ ਵੀ ਮੇਰੀ ਸੰਗਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਸਾਧ ਸੰਗਤ ਹੋਊਗੀ, ਫਿਰ ਤੁਹਾਡਾ ਨਾਂ ਲੈ ਕੇ ਤੁਹਾਨੂੰ ਯਾਦ ਕਰਿਆ ਕਰੂ ਜਿਹਨੇ ਮੈਨੂੰ ਮੇਰੇ ਗੁਰੂ ਜੀ ਦੀ ਜਨਮ ਪੱਤਰੀ ਬਾਰੇ ਸੁਣਾਇਆ ਏ। ਸੋ ਇਸੇ ਇਤਿਹਾਸ ਨੂੰ ਆਪਾਂ ਲੈ ਕੇ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਸਾਰਾ ਇਤਿਹਾਸ ਆਪਾਂ ਸਹਿਜੇ ਸਹਿਜੇ ਥੋੜ੍ਹਾ ਥੋੜ੍ਹਾ ਕਰਕੇ ਜਿੱਥੋਂ ਆਪਾਂ ਅੱਜ ਸਮਾਪਤ ਕੀਤਾ ਏ, ਇੱਥੋਂ ਹੀ ਆਪਾਂ ਲੈ ਕੇ ਜਿਹੜਾ ਅਗਲਾ ਪਾਰਟ ਆ ਉਹ ਸ਼ੁਰੂ ਕਰ ਲਿਆ ਕਰਨਾ ਏ। ਸੋ ਸਾਰਾ ਇਤਿਹਾਸ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਆਪਾਂ ਇਹ ਇਹ ਇੱਥੇ ਦੇਣਾ ਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਭਾਈ ਬੜੇ ਪ੍ਰੇਮ ਦੇ ਨਾਲ, ਬੜੇ ਪਿਆਰ ਦੇ ਨਾਲ ਤੁਸੀਂ ਇਹ ਸੁਣਨਾ ਏ, ਇਹ ਕਿਰਪਾ ਕਰਨੀ ਆ। ਤੇ ਜੇ ਕੋਈ ਵੀ ਵਿੱਚ ਗਲਤੀ ਹੋਵੇ, ਕੋਈ ਵਿਦਵਾਨ ਜਾਣੇ ਇਹਨੂੰ ਸੁਣੇ, ਇਹਨੂੰ ਵੇਖੇ ਵੀਡੀਓ ਨੂੰ, ਭਾਈ ਉਹ ਕਮੈਂਟ ਦੇ ਵਿੱਚ ਕੋਈ ਰਾਏ ਚੰਗੀ ਦਵੇ ਮੈਨੂੰ ਕੋਈ, ਕਿਉਂਕਿ ਅਸੀਂ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਅਸੀਂ ਭੁੱਲਣ ਹਾਰ ਹਾਂ, ਅਸੀਂ ਕਈ ਕਦੀ ਸੂਝਵਾਨ ਨਹੀਂ ਹੋ ਸਕਦੇ, ਅਸੀਂ ਪੂਰਨ ਨਹੀਂ ਹੋ ਸਕਦੇ, ਅਸੀਂ ਅਧੂਰੇ ਹਾਂ। ਗੁਰੂ ਨਾਨਕ ਦਾ ਇਤਿਹਾਸ ਸਮੁੰਦਰ ਆ। ਸੋ ਸਾਰੇ ਜਾਣੇ ਗੁਰੂ ਨਾਨਕ ਦੇਵ ਪਾਤਸ਼ਾਹੀ ਦੇ ਨਾਲ ਜੁੜੀਏ, ਸਾਰੇ ਜਾਣੇ ਗੁਰੂ ਨਾਨਕ ਦੇਵ ਪਾਤਸ਼ਾਹੀ ਦੇ ਗੁਣਾਂ ਨੂੰ ਯਾਦ ਕਰੀਏ। ਸੋ ਇਹ ਜਿਹੜਾ ਇਤਿਹਾਸ ਆ ਇਹ ਚੈਨਲ ਤੇ Noor E Nanak channel ਜਿਹੜਾ ਏ, ਇਹਦੇ ਤੇ ਸਾਰਾ ਦਿੱਤਾ ਜਾਣਾ ਏ। ਸੋ ਸਟੈਪ ਬਾਈ ਸਟੈਪ ਜਿਸ ਤਰ੍ਹਾਂ ਵੀ ਅੱਗੇ ਗੁਰੂ ਜੀ ਕਿਰਪਾ ਕਰਨ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਿਹਰ ਕਰਨ, ਸਿਰ ਤੇ ਹੱਥ ਰੱਖ ਕੇ ਉਹ ਆਪ ਹੀ ਆਪਣਾ ਇਤਿਹਾਸ ਸਾਡੇ ਕੋਲੋਂ ਇਹ ਪੂਰਾ ਕਰਵਾ ਲੈਣ। ਸੋ ਮੇਰੀ ਕੋਸ਼ਿਸ਼ ਇਹੋ ਹੀ ਆ ਭਈ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਸ਼ੁਰੂ ਤੋਂ ਲੈ ਕੇ ਤੇ ਅਖੀਰ ਤੱਕ, ਗੁਰੂ ਦਾ ਇਤਿਹਾਸ ਵੈਸੇ ਅਖੀਰ ਨਹੀਂ ਹੁੰਦੀ, ਪਰ ਸਾਡੀ ਸਮਝ ਅਨੁਸਾਰ ਹੀ ਇੰਨਾ ਕੁ ਇਹ ਹੋ ਸਕਦਾ ਏ। ਕਿਰਪਾ ਕਰਨ ਸੱਚੇ ਪਾਤਸ਼ਾਹ ਜੀ। ਸੋ ਮੈਂ ਇੱਥੇ ਖਿਮਾ ਮੰਗਦਾ ਏ। ਅਗਲਾ ਪਾਠ ਇੱਥੋਂ ਹੀ ਆਪਾਂ ਸ਼ੁਰੂ ਕਰਕੇ ਤੇ ਫਿਰ ਜਿੰਨਾ ਵੀ ਗੁਰੂ ਕਰਵਾਊਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।